ਬ੍ਰੇਕ ਤੋਂ ਬਾਅਦ ਸਾਡੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਖੇੜਾ ਸਾਹਿਬ, ਤੁਹਾਡਾ ਵੀ ਸਵਾਗਤ ਹੈ।
ਮਿਹਰਬਾਨੀ।
ਖੇੜਾ ਸਾਹਿਬ, ਅੱਗੇ ਗੱਲ ਕਰੀਏ ਤਾਂ ਤਰਨਤਾਰਨ ਵਿਧਾਨ ਸਭਾ ਜ਼ਿਮਨੀ ਚੋਣ ਦੇ ਵਿੱਚ ਜਿੱਥੇ ਪੰਥਕ ਸਫਾਂ ਦੇ ਵਿੱਚ ਇੱਕ ਦੂਜੇ ਦੇ ਖਿਲਾਫ ਦੂਸ਼ਣਬਾਜ਼ੀ ਦਾ ਦੌਰ ਸ਼ੁਰੂ ਹੋ ਗਿਆ ਹੈ, ਸ਼੍ਰੋਮਣੀ ਅਕਾਲੀ ਦਲ ਜੋ ਕਿ ਪੁਨਰ ਸੁਰਜੀਤ ਹੈ, ਕਿਹੋ ਜਿਹੀ ਰਣਨੀਤੀ ਕਰਦਾ ਨਜ਼ਰ ਆ ਰਿਹਾ, ਕੀ ਲੱਗਦਾ ਹੈ ਤੁਹਾਨੂੰ?
ਅਸਲ 'ਚ ਨਾ ਮੈਂ ਤਾਂ ਹੈਰਾਨ ਹੋਇਆ ਕਿ ਜਿਹੜੀ ਪੁਨਰ ਸੁਰਜੀਤ ਸ਼੍ਰੋਮਣੀ ਅਕਾਲੀ ਦਲ ਹੈਗਾ, ਪੁਨਰ ਸੁਰਜੀਤ ਦੁਆਰਾ ਜਨਮ ਲਿਆ ਹੈਗਾ।
ਹਾਂਜੀ।
ਅਜੇ ਉਹ ਵਿਚਾਰੇ ਨਾ ਅਜੇ ਅੱਜ ਐਗਜ਼ੈਕਟਿਵ ਬੋਡੀ ਨਹੀਂ ਬਣਾ ਸਕੇ।
ਹੂੰ ਹੂੰ ਹੂੰ
ਹਜੇ ਸੰਗਠਨ ਬਹੁਤ ਲੰਬਾ ਹੈਗਾ। ਅਜੇ ਸੰਗਠਨ ਕਰਨਾ ਹੈਗਾ, ਕਿਉਂਕਿ ਉਹਦੇ ਵਿੱਚ ਇਹੀ ਕਸਮਾਂ ਖਾਧੀਆਂ ਜਾ ਰਹੀਆਂ ਕਿ ਅਸੀਂ ਸਿਰਫ ਰਾਜਨੀਤੀ ਨਹੀਂ ਕਰਨੀ, ਅਸੀਂ ਤਾਂ ਸਿਰਫ ਸ਼੍ਰੋਮਣੀ ਅਕਾਲੀ ਦਲ ਨੂੰ ਹੈਵੀ ਕਰਨਾ, ਤਗੜਾ ਕਰਨਾ, ਪੁਨਰਜੀਤ ਕਰਨਾ, ਕਿਉਂਕਿ ਪਹਿਲਾਂ ਕਰ ਗਿਆ ਹੈਗਾ ਉਹਨਾਂ ਦੇ ਮੁਤਾਬਕ।
ਹੂੰ ਹੂੰ
ਜਦ ਕਿ ਜਿਹੜਾ ਪਹਿਲਾ ਸ਼੍ਰੋਮਣੀ ਅਕਾਲੀ ਦਲ ਹੈਗਾ ਉਹ ਆਪਣੇ ਪੈਰੀਂ ਖੜਾ। ਸੁਖਬੀਰ ਸਿੰਘ ਬਾਦਲ ਨੇ ਹੜ੍ਹਾਂ ਦੇ ਵਿੱਚ ਜਿਹੜੀ ਸੇਵਾ ਨਿਭਾਈ ਹੈਗੀ ਆ ਜਾਂ ਜੋ ਕਰ ਰਿਹਾ ਹੈਗਾ, ਉਹਨੇ ਆਪਣੇ ਸ਼੍ਰੋਮਣੀ ਅਕਾਲੀ ਦਲ ਨੂੰ ਦੁਬਾਰਾ ਜਿੰਦਾ ਕਰਤਾ, ਲੋਕਾਂ ਦੇ ਮਨਾਂ ਦੇ ਵਿੱਚ ਫੇਰ ਖੜੇ ਕਰਤਾ।
ਬਿਲਕੁਲ ਸਹੀ ਗੱਲ ਹੈ।
ਬੇਸ਼ੱਕ ਇਹਨਾਂ ਦੇ ਵੀ ਟਰੱਕਾਂ ਦੇ ਟਰੱਕ ਵੰਡੇ ਹੋਣਗੇ, ਹਨਾ, ਪਰ ਲੇਕਿਨ ਹਾਈਲਾਈਟ ਨਹੀਂ ਹੋਏ।
ਹੂੰ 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 ਜੀ।
ਕਾਰਨ ਕੀ ਹੈਗਾ ਕਿ ਜਿਹੜੀ ਉੱਥੋਂ ਦੇ ਪ੍ਰਧਾਨ ਆ, ਜਿਹੜੇ ਮੌਜੂਦਾ ਪ੍ਰਧਾਨ ਆ ਗਿਆਨੀ ਹਰਪ੍ਰੀਤ ਸਿੰਘ, ਜਦੋਂ ਉਹ ਕਿਤੇ ਵੀ ਇੰਟਰਵਿਊ ਦਿੰਦੇ ਆ ਤੇ ਉਹ ਗੱਲ ਬੜੀ ਸਾਫ਼ ਤੇ ਸਪਸ਼ਟ ਕਰਦੇ ਹੈਗੇ ਆ, ਹਨਾ।
ਹਾਂਜੀ।
ਉਹ ਕਹਿੰਦੇ ਸਾਡੀ ਟੀਮ ਬਣਾਵਾਂਗੇ, ਅਸੀਂ ਇੱਦਾਂ ਕਰਾਂਗੇ, ਸੋਚ ਬਣਾਵਾਂਗੇ, ਹਜੇ ਬਣਾਵਾਂਗੇ ਬਣਾਵਾਂਗੇ ਬਣਾਵਾਂਗੇ, ਕਦੋਂ ਹੋਵੇਗੀ?
ਹੂੰ ਹੂੰ ਹੂੰ
ਜਿਮਨੀ ਚੋਣ ਤੁਹਾਡੇ ਸਿਰ ਤੇ ਪਈ ਹੈ।
ਹੂੰ
ਤੁਸੀਂ ਅਜੇ ਵਾਰਿਸ ਪੰਜਾਬ ਦੇ ਨਾਲ ਕਹਿੰਦੇ ਰਲ ਕੇ ਚੱਲਾਂਗੇ, ਭਾਈ ਅੰਮ੍ਰਿਤਪਾਲ ਨਾਲ ਹੱਥ ਮਿਲਾਇਆ, ਤੁਸੀਂ ਕਹਿੰਦੇ ਸਾਡਾ ਹੱਥ ਮਿਲਾਇਆ, ਕਦੋਂ ਮਿਲਾਇਆ ਸੀ?
ਹੂੰ
ਜਦੋਂ ਉਹ ਅਜਨਾਲਾ ਕਾਂਡ ਹੋਇਆ ਸੀ, ਉਹ ਤਾਂ ਅਕਾਲ ਤਖਤ ਤੇ ਪੇਸ਼ ਹੋਏ ਸੀ, ਤੁਸੀਂ ਉਦੋਂ ਜਾਣਿਆ ਕਿਹੋ ਜਿਹਾ, ਤੇ ਤੁਹਾਡਾ ਵਿਚਾਰਧਾਰਾ ਉਹਦੇ ਖਿਲਾਫ ਸੀਗੀ।
ਹੂੰ ਹੂੰ ਹੂੰ
ਅੱਜ ਤੋਂ ਕਿੱਦਾਂ ਹੱਥ ਮਿਲਾ ਲਓਗੇ? ਹੁਣ ਤੁਸੀਂ ਹੱਥ ਮਿਲਾਉਂਦੇ ਆ, ਤਰਨਤਾਰਨ ਦੇ ਤੁਹਾਡੀਆਂ ਵੋਟਾਂ ਨਾਲ ਕਿਹੜੀ ਮੰਚ ਸਾਂਝਾ ਕਰਦੇ ਆ, ਉਹਨਾਂ ਨੇ ਤੁਹਾਨੂੰ ਪੁੱਛਿਆ ਨਹੀਂ ਆਪਣਾ ਕਹਿੰਦਾ ਬੰਦਾ ਖੜਾ ਕਰਨ ਲਈ, ਹਨਾ।
ਹੂੰ ਜੀ ਹਾਂਜੀ। ਹੂੰ ਹੂੰ ਹੂੰ
ਉਹ ਨਾਲ ਨਾ ਖੜੇ, ਉਹ ਘੋੜੀ ਚੜੇ। ਇਹਨਾਂ ਦੀ ਹਾਲਤ ਉਹ ਹੈਗੀ ਆ ਕਿ ਉਹ ਨਾਲ ਨਾ ਖੜੇ, ਆਪਣਾ ਕੈਂਡੀਡੇਟ ਦੇ ਨਹੀਂ ਸਕਦੇ ਤੇ ਦੂਜੇ ਨਾਲ ਬਦੋ ਬਦੀ ਭੱਜ ਭੱਜ ਕੇ ਰਲਦੇ ਆ, ਕਿਉਂਕਿ ਉਹ ਸ਼੍ਰੋਮਣੀ ਅਕਾਲੀ ਦਲ ਬਾਦਲਾਂ ਦਾ ਦੁਸ਼ਮਣ ਆ।
ਹੂੰ ਹੂੰ ਹੂੰ
ਉਹ ਕਹਿੰਦੇ ਜਿਹੜਾ ਦੁਸ਼ਮਣ ਦਾ ਦੁਸ਼ਮਣ ਸਾਡਾ ਦੋਸਤ ਆ, ਹਨਾ।
ਹਾਂ, ਸਹੀ ਹੈ ਜੀ।
ਤੇ ਉਹਨਾਂ ਦੇ ਖਿਲਾਫ ਸਾਰੀਆਂ ਪਾਰਟੀਆਂ ਖੜੀਆਂ, ਦੋਸਤ ਬਾਕੀ ਕਿਉਂ ਨਹੀਂ? ਭਾਜਪਾ ਨਾਲ ਕਿਉਂ ਨਹੀਂ ਖੜ ਗਏ ਤੁਸੀਂ?
ਹੂੰ
ਫਿਰ ਤੁਸੀਂ ਆਮ ਨਾਲ ਕਿਉਂ ਜਾਂ ਕਾਂਗਰਸ ਨਾਲ ਕਿਉਂ ਨਹੀਂ ਖੜ ਗਏ?
ਹੂੰ
ਕਾਂਗਰਸ ਨਾਲ ਕਿਉਂ ਨਹੀਂ ਖੜ ਸਕਦੇ? ਕਿਉਂਕਿ 84 ਦਿਸਦੀ ਹੈ।
ਹੂੰ ਠੀਕ ਹੈ, ਹਾਂਜੀ।
ਠੀਕ ਆ, ਉਹਨਾਂ ਨੂੰ ਇੱਕ ਦੋਸ਼ ਲੱਗਾ ਹੋਇਆ ਉਹ, ਕਿਉਂਕਿ ਉਹ ਰਾਜਨੀਤਿਕ ਸਟੰਟ ਹੈਗਾ ਵੀ ਉਹ ਉਹਨੂੰ ਉੱਦਾਂ ਕੁਛ ਨਹੀਂਗਾ, ਹਨਾ।
ਹਾਂਜੀ। ਹੂੰ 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 ਜੀ।
ਜਦੋਂ ਇੱਥੇ ਵਿਧਾਨ ਸਭਾ ਦੇ ਵਿੱਚ ਗੱਲ ਉੱਠੀ ਸੀਗੀ ਤੇ ਬਾਦਲ ਸਾਹਿਬ ਨੇ ਕਿਹਾ ਕਾਕਾ ਇਹ ਪੁਰਾਣੇ ਜ਼ਖਮਾਂ ਨੂੰ ਨਾ ਖੇਡੋ, ਕੋਈ ਫਾਇਦਾ ਨਹੀਂਗਾ, ਆਪਾਂ ਅੱਗੇ ਵਧੀਏ, ਪੰਜਾਬ ਨੂੰ ਜਿੰਦਾ ਕਰੀਏ।
ਹੂੰ ਹੂੰ ਹਾਂਜੀ।
ਹੁਣ ਉਸੇ ਸੰਘਰਸ਼ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਤੁਰਿਆ ਆਉਂਦਾ, ਹਨਾ।
ਹੂੰ
ਤੁਸੀਂ ਪਿੱਛੇ ਬੈਠੇ ਰਹੋਗੇ, ਕੀ ਕਰੋਗੇ ਤੁਸੀਂ?
ਹੂੰ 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 ਹੂੰ
ਕਿਹਦਾ ਕਸੂਰ ਕਿੱਥੇ ਲੱਭੋਗੇ, ਹਨਾ। ਇਸ ਕਰਕੇ ਇਹ ਗੱਲਾਂ ਨਹੀਂ ਹੈਗੀਆਂ। ਗੱਲ ਇਹ ਹੈਗੀ ਆ ਕਿ ਅੱਜ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਜਿਹੜਾ ਹੈਗਾ ਉਹ ਮੈਨੂੰ ਲੱਗਦਾ ਨਹੀਂ ਕਿ ਆਉਣ ਵਾਲੇ ਸਮੇਂ ਸੁਰਜੀਤ ਹੋ ਜਾਵੇ,
ਹੂੰ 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 ਹੂੰ
ਕਿਉਂਕਿ ਪ੍ਰਧਾਨ ਜੀ ਨੇ ਜਿਹੜਾ ਮਤਲਬ ਵੱਖ-ਵੱਖ ਇੰਟਰਵਿਊ 'ਚ ਇਹ ਗੱਲ ਸਪਸ਼ਟ ਸਾਫ਼ ਕਰਤੀ ਹੈਗੀ ਆ ਵੀ ਜਿਹੜੇ ਬਾਗੀ ਹੋ ਕੇ ਆਏ ਸੀ ਸਾਡੇ ਕੋਲ, ਹਨਾ, ਉਹ ਸਾਡੇ ਲਈ ਅੱਜ ਵੀ ਦਾਗੀ ਆ।
ਹਾਂਜੀ। ਹੂੰ ਹੂੰ ਹੂੰ
ਉਹਨਾਂ ਨੂੰ ਕਿਸੇ ਨੂੰ ਟਿਕਟ ਨਹੀਂ ਮਿਲਣੀ ਕਿਤੇ ਵੀ ਪੰਜਾਬ ਦੇ ਚ, ਉਹਨੀ ਵਿਧਾਨ ਸਭਾ 'ਚ ਵੀ ਨਹੀਂ ਮਿਲਣੀ, ਨਾ ਉਹਨਾਂ ਨੂੰ ਲੋਕ ਸਭਾ ਮਿਲਣੀ ਹੈ। ਤੇ ਉਹਨਾਂ ਦੇ ਪੱਲੇ ਕੀ ਰਹਿ ਗਿਆ? ਜਿਨ੍ਹਾਂ ਨੂੰ ਤੁਸੀਂ ਲੀਡਰਸ਼ਿਪ ਮੰਨੀ ਆ, ਜੇ ਲੀਡਰਸ਼ਿਪ ਤੁਹਾਨੂੰ ਅੱਗੇ ਲਿਆ ਰਹੀ ਹੈ, ਚਾਹੇ ਉਹ ਰੱਖੜਾ ਹੋਵੇ, ਚਾਹੇ ਬੀਬੀ ਜਗੀਰ ਕੌਰ ਹੋਵੇ, ਚਾਹੇ ਗੁਰਪ੍ਰਤਾਪ ਸਿੰਘ ਵਡਾਲਾ ਹੋਵੇ, ਚਾਹੇ ਚੰਦੂ ਮਾਜਰਾ ਸਾਹਿਬ ਹੋਣ, ਚਾਹੇ ਦੂਜੇ ਕੋਈ ਵੀ ਹੋਣ, ਹਨਾ। ਉਹ ਤੇ ਮੌਕਾ ਸਿਕੰਦਰ ਸਿੰਘ ਮਲੂਕਾ ਤੇ ਮੌਕਾ ਦੇਖ ਕੇ ਚਲੇ ਗਏ ਵੀ ਮੈਂ ਤੇ ਭਾਈ ਇਲੈਕਸ਼ਨ ਲੜਨੀ ਹੈ ਤੇ ਮੈਂ ਚੱਲਿਆ ਆਪਦੇ ਵਾਪਸੀ 'ਚ ਹੀ। ਤੇ ਤੁਸੀਂ ਇਹਨਾਂ ਨੂੰ ਦਰਕਨਾਰ ਕਰਕੇ ਕਿਹੜੀ ਨਵੀਂ ਸਫਬੰਦੀ ਕਰ ਰਹੇ, ਕਿਹੜੇ ਨਵੇਂ ਲੀਡਰ ਲੈ ਰਹੇ ਆ? ਤੁਹਾਡੇ ਕੋਲ ਤੇ ਇੱਕ ਲੀਡਰ ਨਹੀਂ ਇੱਥੋਂ ਦਾ ਤਰਨਤਾਰਨ ਤੋਂ ਨਿਕਲਿਆ ਨਹੀਂਗਾ। ਇੱਕ ਲੀਡਰ ਨਹੀਂ ਰੱਖਿਆ ਵੀ ਜਿਹੜਾ ਤੁਹਾਡੀ ਨੁਮਾਇੰਦਗੀ ਕਰ ਸਕੇ। ਉਹ ਤੁਸੀਂ ਉਸ ਨੁਮਾਇੰਦੇ ਨੂੰ ਲੈ ਰਹੇ ਆ, ਉਸ ਨੁਮਾਇੰਦੇ ਦੀ ਹੈਲਪ ਕਰ ਰਹੇ ਹੋ ਵੀ ਇੱਕ ਪਾਸੇ ਤੁਸੀਂ ਕਹਿੰਦੇ ਨੇ ਕਿ ਸਾਡਾ ਨਾ ਸੈਕੂਲਰ ਹੋਊਗਾ ਫੇਸ।
ਜੀ ਹਾਂਜੀ।
ਤੇ ਜਦੋਂ ਤੁਸੀਂ ਇਹ ਕਹਿੰਦੇ ਕਿ ਉਹ ਬੰਦਾ ਅਸੀਂ ਵੋਟਾਂ ਪਾਉਣੀਆਂ ਜਿਹਨੇ ਸੂਰੀ ਦਾ ਕਤਲ ਕੀਤਾ, ਸੈਕੂਲਰ ਫੇਸ ਕਿੱਥੇ ਰਹਿ ਗਿਆ? ਹਨਾ?
ਜੀ।
ਤੁਸੀਂ ਚਰਚਾ ਆਪਣੇ ਅਗੇਂਸਟ ਕਰਵਾ ਰਹੇ ਆ, ਪਤਾ ਨਹੀਂ ਕਿਹੜਾ ਮੰਥਨ ਕਦੋਂ ਕਰਦੇ ਹੈਗੇ। ਮਤਲਬ ਕਿੰਨੇ ਕੁ ਲੋਕ ਤੁਸੀਂ ਹੈਗੇ ਆ ਇੱਥੇ ਕੰਮ ਕਰਨ ਲਈ? ਗੱਲ ਹੈ ਕਿ ਤੁਸੀਂ ਥੋੜੇ ਹੈਗੇ ਆ, ਥੋੜੇ ਵੰਡੇ ਹੋਏ ਆ।
ਕੋਈ ਵਿਉਂਤਬੰਦੀ ਨਹੀਂ ਹੈਗੀ।
ਮਤਲਬ ਵਿਉਂਤਬੰਦੀ ਮੈਨੂੰ ਨਹੀਂ ਲੱਗਦੀ, ਹਨਾ, ਮੈਨੂੰ ਲੱਗਦੀ ਨਹੀਂ ਗੀ। ਸ਼ਾਇਦ ਉਹਨਾਂ ਦੇ ਕੋਲ ਹੋਵੇ, ਕੱਲ ਨੂੰ ਆਉਣ ਵਾਲਾ ਸਮਾਂ ਪਤਾ, ਸਮਾਂ ਬੜੀ ਵੱਡੀ ਚੀਜ਼ ਆ।
ਜੀ ਹਾਂਜੀ।
ਕੋਈ ਵਕਤ ਤੇ ਕਿਹੜੀ ਤਬਦੀਲੀ ਆ ਜਾਂਦੀ ਹੈ। ਕਦੇ ਸੋਚਿਆ ਸੀ ਕਿ ਵੀ ਅੰਮ੍ਰਿਤਪਾਲ ਮਤਲਬ ਇਦਾਂ ਲੋਕਾਂ ਨੂੰ ਨੱਪ ਕੇ ਚੜ ਜਾਊਗਾ? ਜਾਂ ਉਹ ਕਦੇ ਸੋਚਿਆ ਹੀ ਨਹੀਂ ਸੀ ਕਿ ਫਰੀਦਕੋਟ ਦੇ ਵਿੱਚ ਸਰਬਜੀਤ ਖਾਲਸਾ ਵੀ ਉਹ ਜਿੱਤ ਸਕਦਾ।
ਜੀ ਹਾਂਜੀ।
ਅਸੀਂ ਸ਼ੁਰੂਆਤ ਦੇ ਵਿੱਚ ਸੋਚਦੇ ਵੀ ਸਰਬਜੀਤ ਖਾਲਸਾ ਦੀ ਜ਼ਮਾਨਤ ਜ਼ਬਤ ਹੋਊਗੀ, ਹਨਾ, ਵੀ ਉੱਥੇ ਉਹ ਮੁੰਡਾ ਗੋਈਆ ਹੀ ਆਊਗਾ ਭਗਵੰਤ ਮਾਨ ਦਾ।
ਜੀ, ਹਾਂਜੀ।
ਪਰ ਜਦੋਂ ਹਾਲਾਤ ਬਦਲੇ, ਜੱਟ ਦੇ ਮੋਢੇ ਤੇ ਗੰਨਾ ਸੀਗਾ ਤੇ ਉਹਨੇ ਗੰਨਾ ਇਦਾਂ ਦਾ ਚਪਾਇਆ ਲੋਕਾਂ ਨੂੰ, ਉਹਦਾ ਘਰੇ ਬਹਿ ਗਿਆ। ਉਹਦਾ ਚੋਣ ਨਿਸ਼ਾਨ ਸੀ। ਹਾਲਾਤ ਬਦਲ ਜਾਂਦੇ ਆ ਲੇਕਿਨ ਜਿਹੜੀ ਨਾ ਸਾਡੀ ਵੋਟਰ ਹੈਗਾ, ਵੋਟ ਧਰਮ ਨਿਭਾਉਣ ਲਈ ਨਹੀਂ ਹੈਗਾ।
ਜੀ।
ਹੁਣ ਕਾਂਗਰਸ ਨੇ ਤੇ ਉਹ ਕੀਤਾ, ਉਹ ਮੁੰਡਾ ਲਿਆਂਦਾ ਹੈਗਾ ਬੁਰਜਾਂ ਦਾ। ਉਹ ਬੁਰਜ 'ਚ ਕੀ ਸਿਫਤ ਹੈਗੀ ਆ ਕਿ ਬੁਰਜ ਕੋ ਉਹ ਕਰੋੜਾਂਪਤੀ ਆ। ਹਨਾ?
ਠੀਕ ਹੈ।
ਵੀ ਜਿਹੜਾ ਕਲਚਰ ਪੈਦਾ ਕੀਤਾ ਵਾ ਹੁਣ ਕਾਰਪੋਰੇਟ ਘਰਾਣਿਆਂ ਨੇ, ਵੀ ਤੁਸੀਂ ਬੰਦਾ ਖੜਾ ਕਰੋ, ਪੈਸੇ ਖਰਚੋ, ਵੋਟਾਂ ਮੁੱਲ ਲੈ ਕੇ ਤੇ ਪਵਾ ਲਓ।
ਹੂੰ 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 ਜੀ ਹਾਂਜੀ।
ਹੁਣ ਇਹ ਗੱਲ ਹੈਗੀ ਕਿ ਦਲਿਤ ਵੋਟ ਜਾਂ ਹੋਰ ਗਰੀਬ ਵੋਟ, ਹੋਰ ਜੱਟ ਗਰੀਬ ਜਿਹੜੇ ਦਿਹਾੜੀਦਾਰ, ਉਹ ਵੋਟਾਂ ਲੈ ਲੈਣਗੇ, ਉਹਨਾਂ ਦੀ ਜ਼ਿਆਦਾ ਕੀਮਤ ਨਹੀਂ ਹੁੰਦੀ।
ਜੀ, ਇੱਕ ਇੱਕ ਬੋਤਲ ਹੋ ਗਈ,
1000 ਰੁਪਏ ਦੀ ਵੋਟ ਹੋ ਜੂਗੀ, 500 ਦੀ ਵੋਟ ਹੋ ਜੂਗੀ।
ਜੀ ਜੀ ਜੀ।
ਹਨਾ, ਬੋਤਲ ਹੋ ਗਈ, ਇੰਨੇ ਕੁ ਨਾਲ ਲੋਕਾਂ ਨੇ ਨਾਰੇ ਮਾਰ ਜਾਣੇ।
ਬਿਲਕੁਲ, ਹਾਂਜੀ।
ਫਿਰ ਪੰਥਕ ਹਲਕੇ ਦੇ ਵਿੱਚ, ਪੰਥਕ ਦਾ ਮਤਲਬ ਹੈਗਾ ਕਿ ਜਿੱਥੇ ਗੁਰੂਆਂ ਦੀ ਵਰਸੋਈ ਧਰਤੀ, ਜਿਹੜੀ ਮਤਲਬ ਪਵਿੱਤਰ ਧਰਤੀ ਹੈਗੀ ਆ, ਤੇ ਉੱਥੇ ਪ੍ਰਕਿਰਿਆ ਜਾਂ ਪ੍ਰਚਲਨ ਕੀ ਚੱਲ ਰਿਹਾ?
ਹਾਂਜੀ,
ਮਨਾਰਕੀ ਦਾ, ਰਿਸ਼ਵਤ ਦਾ, ਨਸ਼ਿਆਂ ਦਾ, ਭੁੱਕੀ ਦਾ।
ਜੀ।
ਕਿ ਇਹ ਤੁਸੀਂ ਇਹ ਕਿਹੜਾ ਆਦਰਸ਼ ਲੈ ਕੇ ਆ ਰਹੇ ਹੋ? ਹਨਾ? ਹੁਣ ਉਹਨਾਂ ਨੂੰ ਪਤਾ ਹੈਗਾ, ਕਾਂਗਰਸ ਨੂੰ ਇਸ ਗੱਲ ਦਾ ਪਤਾ ਲੱਗ ਗਿਆ ਕਿ ਸਾਨੂੰ ਇਸ ਇਲੈਕਸ਼ਨ ਲੜਨ ਲਈ, ਜਿਹੜੀ ਮੌਜੂਦਾ ਸਰਕਾਰ ਦੇ ਵਿਰੋਧ ਲਈ ਕੈਂਡੀਡੇਟ ਹਰ ਸੀਟ ਤੋਂ ਘੱਟੋ ਘੱਟ 60-65 ਉਹ ਲੱਭਣੇ ਪੈਣੇ ਆ, ਜਿਹੜੇ ਇੱਕ ਸੀਟ ਤੇ 2-4 ਕਰੋੜ ਜੇਬ ਚੋਂ ਖਰਚ ਸਕੇ,
ਆਪਣੇ ਪੱਲਿਓਂ ਖਰਚ ਸਕਣ, ਹਨਾ।
ਹੁਣ ਉਹ ਮੁੱਲ ਕਿੰਨੀਆਂ ਵੋਟਾਂ ਲੈਂਦੇ ਆ? ਕਿਉਂਕਿ ਕਾਂਗਰਸ ਦੀ ਲੀਡਰਸ਼ਿਪ ਹੈਗੀ ਆ, ਉਹ ਤੇ ਪਾਟੀ ਹੋਈ ਹੈ।
ਜੀ।
ਹਨਾ? ਉਹ ਤਾਂ ਚਾਹੁੰਦੇ ਨਹੀਂ, ਕਹਿੰਦੇ ਜੇ ਅਸੀਂ ਉੱਥੇ ਲੁਧਿਆਣੇ ਹਾਰੇ ਆ ਤੇ ਇਹ ਵੀ ਹਾਰਨੇ ਚਾਹੀਦੇ।
ਉਹਨਾਂ ਨੂੰ ਜਿੱਤਣ ਦਾ ਨਹੀਂ ਹੈ।
ਨਾ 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 ਨਾ।
ਉਹ ਦੂਜੇ ਨੂੰ ਵੀ ਕਹਿੰਦੇ ਆ ਵੀ ਇਹ ਵੀ ਹਾਰ ਜਾਣ, ਹਨਾ?
ਕਾਂਗਰਸ ਸਾਡਾ ਉਹ ਕਲਚਰ ਆ, ਕਹਿੰਦੇ ਕਿਸੇ ਨੇ ਨਾ ਇਹ ਤਿੰਨ ਚਾਰ ਬਿੰਮ ਰੱਖੇ ਸੀ, ਉਹਦੇ ਵਿੱਚ ਨਾ ਡੱਡੂ ਰੱਖਤੇ ਪੰਜ ਪੰਜ,
ਹਾਂ ਹਾਂ ਹਾਂ
ਤੇ ਉਹਨਾਂ ਦੇ ਬਿੰਮਾਂ ਦੇ ਜਿਹੜੇ ਬਿੰਮ ਸੀ ਨਾ, ਉਹਦੇ ਉੱਪਰੋਂ ਢੱਕਣ ਖੋਲਤੇ ਤੇ ਇੱਕ ਦਾ ਲਾਤਾ।
ਹਾਂ, ਅੱਛਾ।
ਉਹ ਕਹਿੰਦੇ ਵੀ ਤੁਸੀਂ ਬਾਕੀ ਖੋਲੇ ਆ, ਹਨਾ, ਤੇ ਇਹ ਬਾਕੀ ਲਾਤੇ ਆ, ਇਹ ਕਿੱਦਾਂ ਖੋਲੇ ਰਹਿਣ ਤਾਂ ਇਹ ਕਿੱਦਾਂ?
ਹਾਂ। ਹੂੰ ਹੂੰ
ਉਹ ਕਹਿੰਦੇ ਲਾਉਣ ਦੀ ਲੋੜ ਨਹੀਂ ਗੀ।
ਹੂੰ
ਕਹਿੰਦੇ ਜਦੋਂ ਬਾਕੀ ਨਿਕਲਣੇ ਬਾਹਰ ਤੇ ਦੂਜੇ ਨੇ ਸਪੋਰਟ ਕਰਨੀ ਨੂੰ ਕੱਢ ਦੇਣਾ ਉਹਨੂੰ, ਇਹੀ ਦੇਖਣਾ ਕੱਢਣਾ।
ਹੂੰ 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 ਹੂੰ
ਤੇ ਕਹਿੰਦਾ ਇਹਨਾਂ ਨੇ ਨਿਕਲਣਾ ਨਹੀਂ ਕਿਸੇ ਨੇ। ਕਹਿੰਦਾ ਕੀ ਗੱਲ?
ਹੂੰ
ਕਹਿੰਦਾ ਜਦੋਂ ਇੱਕ ਨੇ ਕੋਈ ਦੂਜੇ ਨੇ ਲੱਤਾਂ ਖਿੱਚ ਲੈਣੀ ਆ।
ਹੂੰ, <laughs> ਸਹੀ ਹੈ।
ਅੱਜ ਕਾਂਗਰਸੀ ਪੰਜਾਬ ਦੀ ਉਹ ਸਾਈਕੀ ਦੇ ਹੈਗੇ ਆ, ਹਨਾ, ਨਾਈਆਂ ਜੰਜ ਸਾਰੇ ਰਾਜੇ, ਤੇ ਸਾਰੇ 8-10 ਮੁੱਖ ਮੰਤਰੀ ਬਣਨ ਲਈ ਤਿਆਰ ਆ।
ਹੂੰ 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 ਹੂੰ
ਕਿਹਦੇ ਮੁੱਖ ਮੰਤਰੀ ਬਣਨਾ? ਜਿੰਨਾ ਚਿਰ ਤੁਸੀਂ ਇਕੱਠੇ ਨਹੀਂ, ਸੀਐਮ ਤੇ ਇੱਕ ਹੀ ਬਣਨਾ।
ਹੂੰ ਜੀ।
ਤੁਸੀਂ ਇੱਕ ਨੂੰ ਸਹਿਣ ਕਰ ਲਓ, ਬਾਕੀ ਕੈਬਨਿਟ ਚੰਗੀ ਬਣਾ ਲਿਓ, ਹਨਾ।
ਹੂੰ
ਸੁਖਪਾਲ ਖਹਿਰੇ ਨੇ ਮਤਲਬ ਹਾਈ ਕਮਾਂਡ 'ਚ ਗੱਲ ਰੱਖੀ ਹੈਗੀ ਵੀ ਤੁਸੀਂ ਭੁਲੇਖਾ ਛੱਡ ਦਿਓ ਵੀ ਤੁਹਾਨੂੰ ਥਾਲੀ 'ਚ ਪਰੋਸ ਕੇ ਸਰਕਾਰ ਬਣ ਜਾਊਗੀ, ਭੁਲੇਖਾ ਛੱਡ ਦਿਓ।
ਹੂੰ ਹੂੰ ਹੂੰ
ਤੇ ਜੋ ਤੁਹਾਡੇ ਹਾਲਤ ਹੈਗੇ ਆ, ਜਿਹੜੇ ਤੁਹਾਡੇ ਨਾ ਮਤਲਬ ਸਲੀਪਰ ਸੈੱਲ ਹੈਗੇ ਆ, ਜਿਹੜੀ ਪਿੱਠ ਛੁਰਾ ਮਾਰਦੇ ਆ ਹਰ ਮਤਲਬ ਨੇ ਕਾਂਗਰਸ ਦੇ, ਤੁਹਾਡੇ ਕੋਲ ਉਹ ਲੋਕੇਟ ਨਹੀਂ ਹੋਏ ਸੀ,
ਹਾਂਜੀ। ਹੂੰ ਹੂੰ
ਤੁਸੀਂ ਕਰੋਗੇ? ਸੇਮ ਗੱਲ ਅਕਾਲੀਆਂ ਦੇ ਵਿੱਚ, ਕੋਈ ਫਰਕ ਨਹੀਂਗਾ, ਕੋਈ ਫਰਕ ਨਹੀਂਗਾ।
ਹੂੰ
ਬੋਤਲਾਂ ਸ਼ਰਾਬ ਵੇਖੀ ਆ, ਬਾਹਰਲੇ ਸਿਰ ਰੈਪਰ ਬਦਲੇ ਹੋਏ,
ਹਾਂ, ਲੇਬਲ ਬਦਲਿਆ ਇਕੱਲਾ, ਹੈਨਾ?
ਉਹ ਬਦਲੇ ਹੋਏ ਆ। ਕਿਸੇ ਨੂੰ ਤੁਸੀਂ ਪੰਥਕ ਕਹਿ ਦਿਓ, ਕਿਸੇ ਨੂੰ ਤੁਸੀਂ ਭਾਜਪਾ ਕਹਿ ਦਿਓ, ਕਿਸੇ ਨੂੰ ਕਾਂਗਰਸੀ ਕਹਿ ਦਿਓ, ਕਿਸੇ ਨੂੰ ਅਕਾਲੀ ਦਲ ਕਹਿ ਦਿਓ, ਜੋ ਮਰਜ਼ੀ ਕਹਿ ਦਿਓ, ਇਹ ਸਾਰੇ ਦੇ ਸਾਰੇ ਨਾ ਕਰੋ
ਹੂੰ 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 ਇੱਕੋ ਹੀ ਥਾਲੀ ਦੇ ਚੱਟੇ ਵੱਟੇ ਆ।
ਇੱਕੋ ਹੀ ਇਹਨਾਂ ਦੇ ਵਿੱਚ ਹੈਗਾ, ਕੋਈ ਫਰਕ ਨਹੀਂਗਾ।
ਹੂੰ
ਅੱਜ ਦੀ ਤਰੀਕ ਦੇ ਵਿੱਚ, ਅੱਜ ਦੀ ਤਰੀਕ ਦੇ ਵਿੱਚ ਭਾਰਤ ਦੇ ਵਿੱਚ ਨਹੀਂ, ਦੁਨੀਆ ਦੇ ਵਿੱਚ ਵੀ ਜਿੱਥੇ ਲੋਕਤੰਤਰ ਜਿਉਂਦਾ ਹੈਗਾ, ਹਨਾ, ਜੇ ਸਭ ਤੋਂ ਵੱਧ ਕਿਸੇ ਮਨੁੱਖ ਤੇ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ, ਉਹ ਰਾਜਨੀਤਿਕ ਲੋਕ ਆ।
ਜੀ। ਹੂੰ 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 ਹਾਂਜੀ। ਹੂੰ ਹੂੰ ਹੂੰ, ਸਹੀ ਗੱਲ ਆ ਜੀ।
ਤੁਸੀਂ ਰਾਜਨੀਤਿਕ ਲੋਕਾਂ ਤੇ ਵਿਸ਼ਵਾਸ ਨਹੀਂ ਕਰ ਸਕਦੇ, ਹਨਾ।
ਹੂੰ ਕਈ ਗੱਲ ਤੋਂ ਮੁੱਕਰ ਜਾਂਦੇ ਆ ਜੀ।
ਕੀ ਕਰਦੇ?
ਹੂੰ
ਇੱਕ ਆਦਮੀ ਨੇ ਕੀ ਕੀਤਾ, ਲਾਸਟ ਮੈਂ ਗੱਲ ਕਰਨ ਲੱਗਾ ਕਿਉਂਕਿ ਟਾਈਮ ਵੀ ਹੋ ਗਿਆ ਲੱਗਦਾ।
ਹਾਂਜੀ, ਜ਼ਰੂਰ ਜ਼ਰੂਰ ਜ਼ਰੂਰ।
ਉਹਨੇ ਕੀਤਾ ਕਿ ਇੱਕ ਐਮਐਲਏ ਤੇ ਗੋਲੀ ਮਾਰਤੀ,
ਹੂੰ
ਐਮਐਲਏ ਮਰ ਗਿਆ।
ਅੱਛਾ ਜੀ।
ਜਦੋਂ ਕੋਰਟ 'ਚ ਕੇਸ ਗਿਆ ਤੇ ਜੱਜ ਨੇ ਪੁੱਛਿਆ ਵੀ ਤੂੰ ਗੋਲੀ ਕਿਉਂ ਮਾਰੀ?
ਹਾਂ ਹਾਂ ਹਾਂ
ਕਹਿੰਦਾ ਜਿਹੜੇ ਉਹਨੇ ਵਾਅਦੇ ਕੀਤੇ ਸੀਗੇ ਸਾਡੇ ਨਾਲ, ਉਹਨੇ ਪੂਰੇ ਨਹੀਂ ਕੀਤੇ, ਮੈਂ ਗੋਲੀ ਮਾਰਤੀ।
ਹਾਂ ਹਾਂ, ਵੀ ਤਾਂ ਉਹਨੂੰ ਗੋਲੀ ਮਾਰਤੀ ਨਾ। ਹਾਂ
ਕਹਿੰਦਾ ਉਹਦੇ ਗੋਲੀ ਮਾਰਨਾ ਉਹ ਮਰ ਗਿਆ, ਹੁਣ ਤੇਰੇ ਵਾਅਦੇ ਪੂਰੇ ਹੋਣਗੇ?
ਹਾਂ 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 ਹਾਂ, ਵੀ ਇਹ ਵਾਅਦੇ ਪੂਰੇ ਕਰਨੇ ਪੈਣ, ਨਹੀਂ ਤਾਂ ਗੋਲੀ ਵੱਜ ਜਾਣੀ ਆ।
ਕਹਿੰਦਾ ਉਹ ਅਗਲਾ ਸੋਚੇ ਜਿਹਨੇ ਅਗਲਾ ਬਣਨਾ। ਉਹ ਕਹਿੰਦਾ ਅਗਲਾ ਸੋਚੇ। ਹੁਣ ਸਾਡੇ ਕੋਲ ਇਦਾਂ ਦਾ ਵੋਟਰ ਹੈ ਨਹੀਂ ਹੁਣ ਜਿਹੜਾ ਇਹਨੂੰ ਸਜ਼ਾ ਦੇ ਸਕੇ, ਤੁਸੀਂ ਆਹ ਕੰਮ ਨਹੀਂ ਕੀਤਾ, ਅਸੀਂ ਤੁਹਾਨੂੰ ਵੋਟ ਨਹੀਂ ਪਾਉਣੀ।
ਸਹੀ ਗੱਲ ਹੈ। ਹੂੰ ਬਿਲਕੁਲ। ਹੂੰ ਹੂੰ
ਤੇ ਲੋਕ ਤਾਂ ਕਿਹੜੇ ਲਾਈਨਾਂ ਲਾ ਕੇ ਦੱਲੇ ਰੱਖੇ ਹੁੰਦੇ ਆ ਜਿਹੜੇ ਪੈਸੇ ਵੰਡਦੇ ਆ ਤੇ ਕੰਮ ਕਰਦੇ ਆ, ਤੇ ਉਹ ਬੰਦਾ ਜਿੱਤ ਜਾਂਦਾ।
ਹਾਂ,
ਤੇ ਮੁੜ ਕੇ ਪੱਤਰਕਾਰ ਕਹਿੰਦੇ ਉਹਨਾਂ ਨੇ ਹਰਾਤਾ, ਉਹਨੇ ਇੰਨੀ ਵੋਟ ਲਈ ਸੀ, ਉਹਨੇ ਇੰਨੇ ਇੰਨੇ ਦਾ ਹਰਾਤਾ, ਉਹਨੇ ਇੰਨੇ ਹਰਾਤਾ।
ਸਹੀ ਗੱਲ ਹੈ ਜੀ। ਹੂੰ ਹੂੰ ਹੂੰ
ਇਹ ਨਹੀਂ ਕਹਿੰਦੇ ਕਿ ਉਹਨੇ ਇੰਨੀਆਂ ਵੋਟਾਂ ਖਰੀਦੀਆਂ, ਉਹਦੇ ਕੋਲ ਇੰਨੀਆਂ ਨਹੀਂ ਖਰੀਦ ਹੋਈਆਂ, ਉਹ ਤਾਂ ਹਾਰ ਗਿਆ।
ਹੂੰ, ਸਹੀ ਗੱਲ ਹੈ। ਹਾਂਜੀ, ਬਿਲਕੁਲ ਜੀ।
ਆਹ ਵਾ ਗੱਲ।
ਹੂੰ, ਸਹੀ ਹੈ ਜੀ।
ਸੋ ਬਿਲਕੁਲ ਜੀ, ਤਰਨਤਾਰਨ ਦੀ ਇਹ ਜਿਮਨੀ ਚੋਣ ਜੋ ਹੈ ਪੰਥਕ ਰਾਜਨੀਤਿਕ ਤੇ ਡੂੰਘੇ ਵੰਡ ਨੂੰ ਉਜਾਗਰ ਕਰਦੀ ਹੈ, ਜਿੱਥੇ ਸ਼੍ਰੋਮਣੀ ਅਕਾਲੀ ਦਲ ਜੋ ਕਿ ਪੁਨਰ ਸੁਰਜੀਤ ਵਰਗੀਆਂ ਧਿਰਾਵਾਂ ਨਿੱਜੀ ਹਮਲਿਆਂ ਅਤੇ ਭਾਵਨਾਤਮਕ ਅਪੀਲ ਦੇ ਨਾਲ ਆਪਣਾ ਸਥਾਨ ਬਣਾਉਣ ਦੀ ਲੜਾਈ ਲੜ ਰਹੀਆਂ ਨੇ, ਪਰ ਇਹ ਰਣਨੀਤੀ ਜੇਕਰ ਵੋਟਾਂ ਨੂੰ ਵੰਡ ਦਿੰਦੀ ਰਹੀ ਤਾਂ ਫਿਰ ਆਪ ਅਤੇ ਕਾਂਗਰਸ ਵਰਗੀਆਂ ਮੁੱਖ ਧਿਰਾਵਾਂ ਨੂੰ ਫਾਇਦਾ ਹੋ ਸਕਦਾ ਹੈ। ਸੋ 14 ਨਵੰਬਰ ਨੂੰ ਨਤੀਜੇ ਨਾ ਸਿਰਫ ਇਸ ਹਲਕੇ ਦੇ ਭਵਿੱਖ ਨੂੰ ਨਿਰਧਾਰਤ ਕਰਨਗੇ, ਸਗੋਂ 2027 ਵਿਧਾਨ ਸਭਾ ਚੋਣਾਂ ਦੇ ਲਈ ਵੀ ਪੰਥਕ ਏਕਤਾ ਅਤੇ ਸਿਆਸੀ ਸੰਤੁਲਨ ਦੀ ਜ਼ਰੂਰਤ ਨੂੰ ਯਾਦ ਦਿਵਾਉਣਗੇ। ਸੋ ਇਹ ਚੋਣ ਸਬਕ ਵੀ ਦਿੰਦੀ ਹੈ, ਭਾਵਨਾਵਾਂ ਅਤੇ ਦੂਸ਼ਣਬਾਜ਼ੀ ਤੋਂ ਉੱਪਰ ਉੱਠ ਕੇ ਵਿਕਾਸ ਅਤੇ ਏਕਤਾ ਹੀ ਅਸਲ ਜਿੱਤ ਹੈ। ਸੋ ਖਹਿੜਾ ਸਾਹਿਬ, ਆਪਾਂ ਨੂੰ ਸਮੇਂ ਦੇ ਵਿੱਚ ਰਹਿ ਕੇ ਹੀ ਪ੍ਰੋਗਰਾਮ ਦੀ ਸਮਾਪਤੀ ਕਰਨੀ ਹੁੰਦੀ ਹੈ। ਤੁਸੀਂ ਸਟੂਡੀਓ ਦੇ ਵਿੱਚ ਆਏ, ਪੱਖ ਦੇ ਮਸਲਿਆਂ ਤੇ ਵਿਚਾਰ ਚਰਚਾ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ ਰਾਜੀ।
ਸੋ ਦੋਸਤੋ, ਤੁਹਾਨੂੰ ਸਾਡੇ ਪ੍ਰੋਗਰਾਮ ਕਿਹੋ ਜਿਹੇ ਲੱਗਦੇ ਨੇ, ਸਾਨੂੰ ਸਾਡੇ ਸੋਸ਼ਲ ਮੀਡੀਆ ਹੈਂਡਲ ਤੇ ਜਾ ਕੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਹੁਣ ਆਪਾਂ ਦੁਬਾਰਾ ਨਵੇਂ ਪੱਖ ਦੇ ਮਸਲਿਆਂ ਦੇ ਨਾਲ ਮਿਲਾਂਗੇ, ਉਦੋਂ ਤੱਕ ਲਈ ਦੇ ਦਿਓ ਇਜਾਜ਼ਤ, ਧੰਨਵਾਦ ਜੀ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel rpd24news ਤੇ ਕਲਿੱਕ ਕਰੋ ਬੈਲ ਆਈਕਨ ਤੇ।